ਗਾਂਧੀ ਜੀ ਨੂੰ ਯਾਦ ਕਰ ਰਹੇ।
ਬਾਬਾ ਜੀ ਨੇ ਅੱਜ ਦਾ ਇਹ ਫੰਕਸ਼ਨ ਸਿਰਫ ਫੰਕਸ਼ਨ ਹੀ ਨਹੀਂ, ਇੱਕ ਇਤਿਹਾਸ ਦਾ ਪੰਨਾ ਹੈ। ਮਹਾਤਮਾ ਗਾਂਧੀ ਜੀ ਦਾ ਬਲੀਦਾਨ, ਜਿਨ੍ਹਾਂ ਨੇ ਸਾਡੇ ਦੇਸ਼ ਦੀ ਝੋਲੀ ਆਜ਼ਾਦੀ ਪਾਈ ਅਗਵਾਈ ਦੇ ਥੱਲੇ, ਸੋ ਉਹਨਾਂ ਨੂੰ ਜਿਸ ਤਰੀਕੇ ਦੇ ਨਾਲ ਗਲਤ ਸੋਚ ਵਾਲੇ ਲੋਕਾਂ ਨੇ ਕੀਤਾ, ਉਹ ਉਸ ਬਲੀਦਾਨ ਦਿਵਸ ਮਨਾਉਣ ਵਾਸਤੇ ਇਕੱਠੇ ਹੋਏ ਆਏ ਹਾਂ ਅਤੇ ਬਹੁਤ ਅੱਛੀ ਗੱਲ ਹੈ। ਔਰ ਬਾਬਾ ਜੀ ਨੇ ਇਹ ਦਿਨ ਵੀ ਮਨਾਇਆ ਅਤੇ ਇਸ ਤੋਂ ਇਲਾਵਾ ਵੀ ਜਿਹੜੀ ਸਾਡੀ ਹਿਸਟਰੀ ਦੇ ਨਾਲ ਜੁੜੀਆਂ ਗੱਲਾਂ ਨੇ, ਉਹਨਾਂ ਸਾਰੀਆਂ ਨੂੰ ਮਨਾਉਂਦੇ ਰਹਿੰਦੇ ਆ ਅਤੇ ਮੈਨੂੰ ਕਿਹਾ ਸੀ ਕਿ ਮੈਂ ਇਸ ਕਰਕੇ ਮੈਂ ਵੀ ਹਾਜ਼ਰ ਹੋਈ ਹਾਂ ਇਸ ਥਾਂ 'ਤੇ।
ਜੀ, ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਨਾਲ ਹੁਣ ਜਿਹੜੀ ਰਾਜਨੀਤੀ ਚੱਲ ਰਹੀ ਹੈ, ਜਿਵੇਂ ਆਮ ਆਦਮੀ ਪਾਰਟੀ ਸੱਤਾਧਾਰੀ ਪਾਰਟੀ ਹੈ, ਲੇਕਿਨ ਮੇਅਰ ਦੇ ਚੋਣਾਂ ਦੇ ਵਿੱਚ ਕਈ ਤੇ ਬਹੁਮਤ ਨੇ, ਫਿਰ ਵੀ ਉਹਨਾਂ ਨੇ ਅੱਜ ਆਪਣਾ ਮੇਅਰ ਬਣਾਏ, ਤੇ ਚੰਡੀਗੜ੍ਹ ਦੇ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਇਕੱਠੇ ਨੇ, ਕੀ ਰਾਜਨੀਤੀ ਚੱਲ ਕੀ ਰਿਹਾ ਜੀ ਇਹ?
ਦੇਖੋ, ਸਮਾਜਿਕ ਅਤੇ ਰਾਜਨੀਤਿਕ ਸੋਚ ਦੇ ਵਿੱਚ ਮੈਂ ਸਮਝਦੀ ਹਾਂ, ਕਿਸੇ ਇੱਕ ਦੀ ਗੱਲ ਨਹੀਂ ਮੈਂ ਕਰਦੀ, ਇਹ ਸਾਰੀਆਂ, ਚਾਹੇ ਬੀਜੇਪੀ ਹੋਵੇ, ਚਾਹੇ ਦੂਜੀ ਤੀਜੀ ਹੋਵੇ, ਚਾਹੇ ਉਹਦੇ, ਇੰਨੀ ਗਿਰਾਵਟ ਆ ਗਈ ਹੈ ਜਿਹਨੂੰ ਅਸੀਂ ਕਹਿੰਦੇ ਹਾਂ ਨਾ ਕਿ ਸਾਡੀ ਸਾਡੀ ਸੱਭਿਅਤਾ, ਸਾਡਾ ਇਤਿਹਾਸ ਜਿਹਨੂੰ ਅਸੀਂ ਅੱਜ ਯਾਦ ਕਰਦੇ ਹਾਂ, ਅੱਜ ਉਸ ਨੂੰ ਆਪਣੀਆਂ ਨਿੱਜੀ ਸੋਚਾਂ ਕਰਕੇ ਨਿਲਾਮ ਕਰਨ ਵਾਲੇ ਪਾਸੇ ਨੂੰ ਚੱਲ ਰਹੇ ਨੇ। ਜਿਹੜੇ ਕੋਈ ਲੋਕ ਲੋਕਾਂ ਨੂੰ ਸਾਹਮਣੇ ਚੀਟ ਕਰਦੇ ਆ, ਚਾਹੇ ਉਹ ਸਰਕਾਰੀ ਅਨਾਉਂਸਮੈਂਟਾਂ ਕਰਕੇ, ਚਾਹੇ ਪਾਰਟੀ ਅਨਾਉਂਸਮੈਂਟਾਂ ਕਰਕੇ, ਚਾਹੇ ਗਰੰਟੀਆਂ ਕਰਕੇ, ਚਾਹੇ ਕਿਤੇ ਅੱਜ ਜਿਵੇਂ ਸੁਬਾਹ ਕਿਤੇ, ਦੁਪਹਿਰ ਕਿਤੇ ਅਤੇ ਸ਼ਾਮ ਕਿਤੇ। ਇੱਕ ਸਾਡਾ ਜਿਹਨੂੰ ਕਹਿੰਦੇ ਕਰੈਕਟਰ, ਦੇਖਣ ਵਾਲੇ ਨੂੰ ਮਾੜੀ ਮੋਟੀ ਸੰਗ ਆ ਜਾਂਦੀ ਹੈ, ਲੇਕਿਨ ਅੱਜ ਉਹ ਸਾਰੇ ਹੱਦਾਂ ਬੰਨੇ ਟੱਪ ਗਿਆ, ਜਿਹੜਾ ਨਿਘਾਰ ਸਾਡੇ ਸਾਰਿਆਂ ਲਈ ਇੱਕ ਸ਼ਰਮ ਦਾ ਕਾਰਨ ਬਣਿਆ ਹੈ ਕਿ ਕੀ ਅਸੀਂ ਇਹ ਪੰਜਾਬੀ ਆਹ ਸੀ? ਅਸੀਂ ਤਾਂ ਕਹਿੰਦੇ ਇਹ ਸੁੱਖ ਸਿੱਖਿਆ ਸੀ ਕਿ ਸਿਰ ਦੀਜੀਏ ਧਰਮ ਨਾ ਛੋੜੀਏ। ਸਾਨੂੰ ਤਾਂ ਇਹ ਸਿਖਾਇਆ ਸਾਡੇ ਗੁਰੂਆਂ ਨੇ, ਸਾਡੇ ਦੇਵੀ ਦੇਵਤਿਆਂ ਨੇ, ਅਤੇ ਅੱਜ ਇਸ ਅਸੀਂ ਕੁਰਸੀ ਦੇ ਲਾਲਚ ਵਿੱਚ ਕਰਕੇ, ਜਿਹੜੀ ਕੁਰਸੀ ਨਾਲ ਨਹੀਂ ਜਾਣੀ, ਇੱਥੇ ਹੀ ਰਹਿ ਜਾਣੀ ਹੈ, ਇੰਨਾ ਗਿਰ ਗਏ ਹਾਂ ਲੋਕਾਂ ਦੀਆਂ ਨਿਗਾਹਾਂ ਵਿੱਚ ਵੀ ਅਤੇ ਹਾਲਾਤ ਦੀਆਂ ਨਿਗਾਹਾਂ ਵਿੱਚ ਵੀ। ਅੱਜ ਉਸ ਦੀ ਪੂਰੀ ਨਿੰਦਿਆ ਕਰਦੇ ਹਾਂ ਅਤੇ ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਹਰ ਤਰੀਕੇ ਨਾਲ ਕਿ ਜਿਵੇਂ ਕਹਿੰਦੇ ਨਾ ਵੀ ਖਾਣ ਪੀਣ ਜਾਂ ਹੋਰ ਚੀਜ਼ 'ਚ ਪਿਓਰਿਟੀ ਰਹੇ, ਕਿ ਪਾਰਟੀਆਂ ਵਿੱਚ ਵੀ ਥੋੜ੍ਹੀ ਮੋਟੀ ਇਸ ਤਰ੍ਹਾਂ ਦੀ ਗੱਲ ਰਹੇ ਕਿ ਜੇ ਪੰਜ ਪਰਸੈਂਟ, ਦੋ ਪਰਸੈਂਟ, ਦਸ ਪਰਸੈਂਟ ਕੋਈ ਝੂਠ ਬੋਲ, ਵੀਹ ਪਰਸੈਂਟ ਵੀ ਬੋਲ ਪੈਣ, ਪਰ ਹੁਣ ਤਾਂ ਇਹ ਕਿ ਨੱਬੇ ਪਰਸੈਂਟ ਝੂਠ ਬੋਲ ਕੇ ਕੋਈ ਦਸ ਪਰਸੈਂਟ ਦੇ ਉੱਤੇ ਵੀ ਸ਼ਰਮ ਨਹੀਂ ਸਮਝਦੇ ਲੋਕ। ਇਹਨਾਂ ਨੂੰ ਰੱਬ ਮੱਤ ਦੇਵੇ।
ਤੇ ਜਿਹੜੀ ਕਾਂਗਰਸ ਗੁੱਟਬਾਜ਼ੀ ਚੱਲ ਰਹੀ ਹੈਗੀ ਲੁਧਿਆਣੇ 'ਚ ਵੀ, ਪੂਰੇ ਪੰਜਾਬ 'ਚ, ਉਹਦੇ ਲਈ ਕਿਵੇਂ ਹੋਊ ਕਾਂਗਰਸ ਦਾ ਇੱਕ ਇਕਜੁੱਟਤਾ ਕਿਵੇਂ ਹੋਊਗੀ? ਜਿਵੇਂ ਦੋ ਹਜ਼ਾਰ ਸਤਾਈ ਦਾ ਦੇਖ ਰਹੇ ਹੋ, ਲੇਕਿਨ ਪਰ ਇਕਜੁੱਟਤਾ ਕਿਵੇਂ ਹੋਊਗੀ ਕਾਂਗਰਸ 'ਚ?
ਦੇਖੋ, ਭਾਵੇਂ ਤੁਸੀਂ, ਮੈਂ ਇਸ ਤੋਂ ਡਿਨਾਈ ਨਹੀਂ ਕਰਦੀ ਕਿ ਗੁੱਟਬਾਜ਼ੀ ਨਹੀਂ ਹੈ ਜਾਂ ਕਿਸ ਤਰ੍ਹਾਂ ਨਹੀਂ ਹੈ, ਹਰ ਥਾਂ 'ਤੇ ਹੁੰਦੀ ਹੈ, ਅਤੇ ਲੇਕਿਨ ਇਹ ਸਮਝਦੀ ਹਾਂ ਕਿ ਦੂਜੀਆਂ ਸਾਰੀਆਂ ਪਾਰਟੀਆਂ ਤਾਂ ਪਾਟੋ ਝੀੜ ਹੋ ਕੇ ਇੱਕ ਇੱਕ ਆਪਦੀ ਪਾਰਟੀਆਂ ਦੇ ਵਰਕੇ ਕੋਈ ਚੱਕੀ ਫਿਰਦਾ, ਕੋਈ ਕਿਧਰੇ, ਕੋਈ ਸੁਬਾਹ, ਕੋਈ ਸ਼ਾਮ, ਕਿਵੇਂ। ਇਹਨਾਂ ਨੇ ਜਿਹੜੀਆਂ ਮਿਲਾਵਟੀਆਂ, ਹੁਣ ਪਿਛਲਾ ਬਦਲਾਅ ਆਇਆ, ਇਸ ਬਦਲਾਅ ਨੇ ਇੰਨਾ ਕੁ ਬਦਲਾਅ ਲਿਆਤਾ ਕਿ ਕੌਣ ਕਿੱਧਰ ਕਿੱਧਰ ਭੱਜਿਆ ਫਿਰਦਾ, ਕੀ ਤੁਰਿਆ ਫਿਰਦਾ, ਕੋਈ ਗੱਲ ਹੀ ਨਹੀਂ ਹੈ। ਠੀਕ ਸਾਡੀ ਕਾਂਗਰਸ ਪਾਰਟੀ ਵਿੱਚ ਪਹਿਲਾਂ ਵੀ ਸੀ, ਮੇਰੇ ਸਮੇਂ 'ਚ ਵੀ ਡਿਫਰੈਂਸਸ ਆਫ ਓਪੀਨੀਅਨ ਹੁੰਦੇ ਸੀ, ਉਦੋਂ ਕਿਸੇ ਮੁੱਦਿਆਂ ਤੇ ਹੁੰਦੇ ਸੀ, ਕਿਸੇ ਇਸ਼ੂ ਤੇ ਹੁੰਦੇ ਸੀ, ਔਰ ਉਸ ਇਸ਼ੂ ਨੂੰ ਜਿਵੇਂ ਅੱਜ ਵੀ ਮੈਂ ਦੁਹਰਾਇਆ ਇੱਥੇ ਕਿ ਇੰਨਾ ਇੰਨਾ ਮੁੱਦਿਆਂ ਤੇ ਸਾਡੇ ਡਿਫਰੈਂਸਸ ਹੋਏ ਸੀ, ਕਦੇ ਨਿੱਜੀ ਆਪਣੇ ਇਸ ਤਰ੍ਹਾਂ ਨਹੀਂ ਲਾਲਸਾ ਕਰਕੇ ਹੋਏ। ਮੈਂ ਤਾਂ ਖੁਦ ਚੀਫ ਮਿਨਿਸਟਰੀ ਛੱਡਣ ਲਈ, ਮੈਂ ਦੱਸਿਆ ਜਿਵੇਂ ਅਹੁਦੇ ਛੱਡਣ ਲਈ ਤਿਆਰ ਬੈਠੀ ਸੀ, ਸਾਡੇ ਅਹੁਦਿਆਂ ਲਈ ਨਹੀਂ। ਜਦੋਂ ਇਹ ਦੇਖਿਆ ਕਿ ਸਾਡੇ ਰਾਜ ਭਾਗ 'ਚ ਹੁੰਦੇ ਹੋਇਆਂ ਆਹ ਹੋ ਰਿਹਾ, ਉੱਥੇ ਹੋਇਆ ਸੀ, ਉਹ ਅੱਜ ਵੀ ਹੋਵੇ ਤਾਂ ਅਸੀਂ ਉਹਨੂੰ ਨਹੀਂ ਮਾੜਾ ਸਮਝਦੇ। ਲੇਕਿਨ ਜੋ ਸਿਰਫ ਜਿਸ ਦਾ ਨਜ਼ਰੀਆ ਹੀ ਇਹ ਹੋਵੇ ਕਿ ਮੈਨੂੰ ਕੀ ਚਾਹੀਦਾ, ਇਸ ਕਰਕੇ ਲੋਕ ਵੀ ਹੁਣ ਲੀਡਰਾਂ ਨੂੰ ਫੋਲੋ ਕਰਨਾ ਇਹ ਕਰ ਰਹੇ ਨੇਗੇ। ਤੇ ਸਾਡੀ ਕਾਂਗਰਸ ਪਾਰਟੀ 'ਚ ਅਸੀਂ ਜ਼ਰੂਰ ਅੱਜ ਵੀ ਪ੍ਰਤੀਗਿਆ ਕੀਤੀ ਹੈ, ਅਸੀਂ ਆਪਣੀਆਂ ਸੋਚਾਂ, ਅਸੀਂ ਆਪਣੀਆਂ ਗੱਲਾਂ, ਅਸੀਂ ਆਪਣੀਆਂ ਓਪੀਨੀਅਨਸ ਆਪਣੀ ਪਾਰਟੀ ਹਾਈ ਕਮਾਂਡ ਕੋਲ ਰੱਖਾਂਗੇ। ਸਾਡੀ ਪਾਰਟੀ ਹਾਈ ਕਮਾਂਡ ਜਿਹੜੀ ਹੈ, ਜਿਵੇਂ ਹੁਣ ਰਾਹੁਲ ਜੀ ਨੇ ਭਾਰਤ ਜੋੜੋ ਕੀਤੀ ਹੈ, ਉਸ ਤੋਂ ਪਹਿਲਾਂ ਵੀ ਜੇ ਸੋਚੀਏ, ਜੇ ਰਾਹੁਲ ਗਾਂਧੀ ਜੀ ਨੂੰ ਵੀ ਕੁਰਸੀ ਦੀ ਲਾਲਸਾ ਹੁੰਦੀ ਤਾਂ ਬਹੁਤ ਦੇਰ ਪਹਿਲਾਂ ਬਣ ਗਏ ਹੁੰਦੇ ਪੀਐਮ। ਉਹਨਾਂ ਨੂੰ ਕੋਈ ਕੁਰਸੀ ਦੀ ਲਾਲਸਾ ਨਹੀਂ ਹੈ। ਹਾਂ ਠੀਕ, ਜੇ ਕਈ ਸਾਡੇ ਫੈਸਲੇ ਇਸ ਤਰ੍ਹਾਂ ਦੇ ਹੋ ਜਾਂਦੇ ਆ, ਉੱਪਰ ਤੋਂ ਵੀ ਹੋ ਜਾਂਦੇ ਆ, ਕਰਵਾ ਜਾਂਦੇ ਆ ਲੋਕ ਆ ਕੇ, ਉਹ ਸਾਡੀਆਂ ਐਡਵਾਈਜ਼ਰੀ ਕਮੇਟੀਆਂ ਉਹ ਹੁਣ ਸਾਡੇ ਨਿਸ਼ਾਨੇ ਤੇ ਨੇ, ਜਿਹੜੀਆਂ ਗਲਤ ਰਾਏ ਦੇ ਕੇ, ਗਲਤ ਐਡਵਾਈਸਿਸ ਦੇ ਕੇ, ਐਸੇ ਕਨਵਿੰਸਿੰਗ ਤਰੀਕੇ ਨਾਲ ਕੋਈ ਇਹੋ ਜਿਹੇ ਫੈਸਲੇ ਕਰਾਉਂਦੇ ਆ ਜਿਹਦੇ ਨਾਲ ਪਾਰਟੀ ਕਮਜ਼ੋਰ ਹੋਵੇ। ਕਾਂਗਰਸ ਪਾਰਟੀ, ਅਸੀਂ ਕਾਂਗਰਸ ਪਾਰਟੀ ਨੂੰ ਕਮਜ਼ੋਰ ਹੁੰਦੀ ਨਹੀਂ ਦੇਖ ਸਕਦੇ। ਅਸੀਂ ਉਹ ਹਰ ਹੀਲਾ ਤੇ ਵਸੀਲਾ ਵਰਤ ਕੇ ਅਸੀਂ ਇਸ ਤੇ ਪੂਰੇ ਥੰਮ ਬਣ ਕੇ ਖੜਾਂਗੇ ਤੇ ਇਹਨੂੰ ਠੀਕ ਕਰਨ ਦੀ ਕੋਸ਼ਿਸ਼ ਕਰਾਂਗੇ। ਆਸ ਹੈ ਮੈਨੂੰ ਕਿ ਅਜੇ ਸਤਾਈ ਪਿਆ, ਦੋ ਸਾਲ ਪਏ ਹੈ, ਅਸੀਂ ਇੱਕ ਸਾਲ ਦੇ ਵਿੱਚ ਵਿੱਚ, ਇਸ ਸਾਲ ਦੇ ਵਿੱਚ ਵਿੱਚ ਅਸੀਂ ਆਪਣੇ ਵੱਲੋਂ ਪੂਰੇ ਯਤਨ ਲਾ ਕੇ ਜੇ ਸਾਰਾ ਨਹੀਂ ਤਾਂ ਕਾਫੀ ਠੀਕ ਕਰਨ ਦੀ ਕੋਸ਼ਿਸ਼ ਵਿੱਚ ਲੱਗੇ ਹੋਵਾਂਗੇ।
ਲਾਅ ਐਂਡ ਆਰਡਰ ਦੀ ਪੰਜਾਬ ਦੇ ਵਿੱਚ ਪੋਜੀਸ਼ਨ ਖਰਾਬ ਹੋਈ ਹੈ, ਉਹਦੇ ਬਾਰੇ?
ਨਹੀਂ, ਖਰਾਬ ਹੋਈ ਤਾਂ ਤਾਂ ਕਹੀਏ ਜੇ ਉੱਤੇ ਮਾੜੀ ਮੋਟੀ ਠੀਕ ਹੋਵੇ। ਪੰਜਾਬ 'ਚ ਤਾਂ ਲਾਅ ਐਂਡ ਆਰਡਰ ਹੈ ਹੀ ਨਹੀਂ, ਜਿਸ ਕੀ ਲਾਠੀ ਉਸਕੀ ਭੈਂਸ, ਹੁਣ ਤਾਂ ਇਹ ਕੰਮ ਹੋਇਆ ਹੋਵੇਗਾ। ਸੋ ਇਸ ਕਰਕੇ ਇੰਨੇ ਇੱਥੇ ਬਹੁਤ ਕੁਛ ਆਇਆ, ਅੱਤਵਾਦ ਵੀ ਆਇਆ, ਉਸ ਤੋਂ ਪਹਿਲਾਂ ਵੀ ਬਹੁਤ ਲੜਾਈਆਂ ਹੋਈਆਂ, ਲੇਕਿਨ ਜਿਸ ਤਰੀਕੇ ਦੀ ਅੱਜ ਕੱਲ੍ਹ ਕੋਈ ਸੇਫ ਨਹੀਂ ਇੱਥੋਂ ਨਿਕਲਦਾ, ਦੁਕਾਨਦਾਰ ਹੈ ਚਾਹੇ, ਕਿਸ ਤਰ੍ਹਾਂ ਗੈਂਗਸਟਰ, ਕਿਸ ਤਰ੍ਹਾਂ ਲੁੱਟਾਂ ਖੋਹਾਂ, ਕਿਸ ਤਰ੍ਹਾਂ ਰਿਸ਼ਤੇ ਤਾਰਪੀਡੋ ਕਰੇ ਜਾ ਰਹੇ ਆ। ਸਮਾਜ ਵਿੱਚ ਵੀ ਗਿਰਾਵਟ ਮੈਂ ਤਾਂ ਹੀ ਕਹੀ ਹੈ, ਰਿਸ਼ਤਿਆਂ ਦੇ ਵਿੱਚ ਵੀ ਤੁਸੀਂ ਦੇਖੋ ਆ ਕੇ ਕਿੱਥੇ ਤੱਕ ਕਿ ਸ਼ਰਮ ਦੀ ਨਾਲ ਸਿਰ ਝੁਕ ਜਾਂਦਾ ਕਿ ਅਸੀਂ ਕਿੱਥੇ ਕਿਹਦੇ ਵਿੱਚ ਜਿਉ ਰਹੇ ਹਾਂ, ਕਿਹੋ ਜਿਹੇ ਹਾਲਾਤ ਵਿੱਚ ਜਿਉ ਰਹੇ ਹਾਂ। ਇਹ ਸਾਰੀਆਂ ਸਿਚੁਏਸ਼ਨਾਂ ਲੋਕਾਂ ਨੂੰ ਇਹ ਲੱਗਦਾ ਸੀਗਾ ਜਦੋਂ ਬਦਲਾਅ ਕਰਕੇ ਇਹਨਾਂ ਦੀ ਆਮ ਆਦਮੀ ਪਾਰਟੀ ਸਰਕਾਰ ਲਿਆਂਦੀ ਹੈ, ਲੇਕਿਨ ਇਹ ਆਮ ਆਦਮੀ ਪਾਰਟੀ ਦੇ ਨੇ ਤਾਂ ਮੁੜ ਕੇ ਯਾਦ ਕਰਾਤਾ ਕਿ ਉਹ ਤਾਂ ਕਾਂਗਰਸ ਬਿਹਤਰ ਸੀ। ਇਹਨਾਂ ਤੋਂ ਇੰਨਾ ਲੋਕ ਅੱਕ ਗਏ ਆ ਦੇਖ ਕੇ ਕਿ ਇਹਨਾਂ ਨੇ ਪਤਾ ਹੀ ਨਹੀਂ ਇਹ ਬੋਲਦੇ ਮੂੰਹ ਚੋਂ ਕੀ ਹੁੰਦੇ ਤੇ ਹੋ ਕੀ ਰਿਹਾ ਹੁੰਦਾ। ਖੁਦ ਵੀ ਇਹਨਾਂ ਨੂੰ ਆਪਣੀ ਗੱਲ ਦੇ ਵਿੱਚ ਸੰਗ ਨਹੀਂ ਹੈਗੀ ਮਾੜੀ ਮੋਟੀ ਵੀ। ਸੋ ਇਸ ਕਰਕੇ ਲੋਕਾਂ ਨੇ
ਨਸ਼ਾ ਸਰੇਆਮ ਵਿਕ ਰਿਹਾ ਜੀ, ਹਰ ਚੀਜ਼ ਦਾ ਕੋਈ ਹੈ ਹੀ ਨਹੀਂ।
ਹਰ ਚੀਜ਼, ਨਸ਼ਾ, ਲੜਾਈਆਂ, ਉਰਲਾ ਪਰਲਾ, ਗੈਂਗਸਟਰ, ਲੁੱਟਮਾਰ, ਕਿਸੇ ਦੀ ਕੋਈ ਜ਼ਿੰਦਗੀ ਆਏ ਨਹੀਂ ਪਤਾ ਪਲ ਵਿੱਚ ਕੀ ਹੋਵੇ। ਤੇ ਲੋਕ ਹੁਣ ਇਹ ਮਥੀ ਬੈਠੇ ਆ ਕਿ ਸਤਾਈ ਦੇ ਵਿੱਚ ਇਹੋ ਜਿਹੀਆਂ ਸਾਰੀਆਂ ਪਾਰਟੀਆਂ ਦੇਖ ਲਈਆਂ, ਇਹਨਾਂ ਨੂੰ ਅਸੀਂ ਦਰਕਿਨਾਰੇ ਕਰਾਂਗੇ।
ਸੰਵਿਧਾਨ ਦੀ ਕਿੰਨੀ ਬੇਇੱਜ਼ਤੀ ਕੀਤੀ ਗਈ ਹੈ ਜੇ।
ਆ ਹੁਣ ਦੇਖੋ ਬੁੱਤ ਤੋੜਿਆ ਗਿਆ ਸਾਡੇ ਭੀਮ ਰਾਓ ਜੀ, ਜਿਨ੍ਹਾਂ ਨੇ ਇੰਨਾ ਵੱਡਾ ਆਜ਼ਾਦੀ ਮਹਾਤਮਾ ਜੀ ਨੇ ਦੀ ਲੀਡਰਸ਼ਿਪ ਥੱਲੇ ਲਿਆਂਦੀ।
ਆਹ ਬੁੱਤ ਤੋੜਿਆ ਗਿਆ, ਕੁਛ ਹੋਇਆ। ਹਾਂ।
ਸਰਕਾਰ ਉਵੇਂ ਜਿਵੇਂ ਜਵਾਹਰ ਲਾਲ ਜੀ ਤੋਂ ਪਹਿਲੇ ਪੀਐਮ ਬਣੇ ਤੇ ਸੰਵਿਧਾਨ ਉਸ ਦੇ ਤਹਿਤ ਜਿਹੜਾ ਭੀਮ ਰਾਓ ਜੀ ਨੇ ਸਾਰਿਆਂ ਨੂੰ ਬਰਾਬਰਤਾ ਦਿੱਤੀ, ਜਿਹੜਾ ਕਿਤੇ ਨਹੀਂ ਹੈ ਦੁਨੀਆ ਵਿੱਚ, ਉਹਦੇ ਨਾਲ ਵੀ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਆ। ਫਿਰ ਤੁਸੀਂ ਅਸੀਂ ਤੇ ਆਮ ਆਦਮੀ ਉਹਨਾਂ ਲਈ ਕੀ ਹੈਗਾ? ਇਸ ਕਰਕੇ ਬਹੁਤ ਹੀ ਮੈਂ ਸਮਝਦੀ ਹਾਂ, ਰੱਬ ਮਿਹਰ ਕਰੇ ਬਖਸ਼ੇ, ਇਹਨਾਂ ਦੀ ਕਰੜੇ ਹੋ ਕੇ ਨਿੰਦਿਆ ਕਰਦੀਆਂ, ਚਾਹੇ ਉਹ ਦਿੱਲੀ ਦੀਆਂ ਸਰਕਾਰਾਂ, ਚਾਹੇ ਉਹ ਅੱਜ ਬੈਠੀਆਂ ਸੂਬਿਆਂ ਦੀਆਂ ਸਰਕਾਰਾਂ। ਜਦ ਤੱਕ ਇਸ ਤਰ੍ਹਾਂ ਦੇ ਫੈਸਲਿਆਂ ਉੱਪਰ ਉਹ ਆਪਣਾ ਆਪਣਾ ਫੈਸਲਾ ਇਨਸਾਫ ਦਾ ਨਹੀਂ ਕਰਦੇ, ਤਾਂ ਮੈਂ ਸਮਝਦੀ ਹਾਂ ਕਿ ਲੋਕ ਉਹਨਾਂ ਨੂੰ ਘਰ ਦਾ ਰਾਹ ਦਿਖਾ ਦੇਣਗੇ।
ਅਸੀਂ ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਨੂੰ ਯਾਦ ਕੀਤਾ ਹੈ ਕਿ ਅੱਜ ਵੱਡੀ ਗੱਲ ਸਾਡੀ ਬੇਨਤੀ ਪ੍ਰਵਾਨ ਕਰਕੇ ਉਹ ਸੁਤੰਤਰਤਾ ਸੰਗਰਾਮੀ ਪਰਿਵਾਰ ਦੀ ਧੀ, ਪੰਜਾਬ ਦੀ ਸਾਬਕਾ ਮੁੱਖ ਮੰਤਰੀ ਮੈਡਮ ਰਜਿੰਦਰ ਕੌਰ ਭੱਠਲ ਸਾਡੇ ਵਿੱਚ ਆਏ ਅਤੇ ਅੱਜ ਉਹਨਾਂ ਨੇ ਦਿਲ ਦੀਆਂ ਗੱਲਾਂ ਸਾਂਝੀਆਂ ਕੀਤੀਆਂ। ਉਹਨਾਂ ਨੇ ਸੱਚ ਦੀ, ਸੱਚਾਈ ਦੀ, ਸਪਸ਼ਟਤਾ ਦੀ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਕੋਈ ਵੀ ਮਾੜਾ, ਚਾਹੇ ਉਹ ਪਾਰਟੀ 'ਚ ਹੈ, ਚਾਹੇ ਪਾਰਟੀ ਤੋਂ ਬਾਹਰ ਹੈ, ਚਾਹੇ ਸਮਾਜ ਦੇ ਵਿੱਚ ਹੈ, ਸਾਡਾ ਫਰਜ਼ ਹੈ ਦੇਸ਼ ਭਗਤ ਤਾਕਤਾਂ ਦਾ ਕਿ ਅਸੀਂ ਉਹਨਾਂ ਦੇ ਖਿਲਾਫ ਲੜਾਈ ਲੜੀਏ। ਤੇ ਅੱਜ ਮੈਂ ਸਮਝਦਾ ਸਮਾਂ ਤੇ ਅੱਜ ਅਸੀਂ ਜਿੱਥੇ ਪ੍ਰਤੀਗਿਆ ਵੀ ਕੀਤੀ ਹੈ ਸਾਰਿਆਂ ਨੇ ਕਿ ਅਸੀਂ ਉਹਨਾਂ ਤਾਕਤਾਂ ਦੇ ਖਿਲਾਫ ਲੜਾਈ ਲੜਾਂਗੇ, ਤੇ ਮੈਂ ਸਮਝਦਾ ਕਿ ਅੱਜ ਦਾ ਦਿਨ ਬੜਾ ਇਤਿਹਾਸਕ ਆ ਵਾਕਈ, ਕਿਉਂ ਅੱਜ ਰਾਸ਼ਟਰਪਿਤਾ ਮਹਾਤਮਾ ਗਾਂਧੀ ਨੂੰ ਵੀ ਅਸੀਂ ਭੁੱਲ ਗਏ ਹਾਂ, ਲਾਲਾ ਲਾਜਪਤ ਰਾਏ ਨੂੰ ਭੁੱਲ ਗਏ ਹਾਂ, ਅੱਜ ਅਸੀਂ ਲਾਲ ਬਹਾਦਰ ਸ਼ਾਸਤਰੀ ਨੂੰ ਭੁੱਲ ਗਏ ਹਾਂ। ਤੇ ਜਿਹੜੇ ਲੋਕਾਂ ਦੀ ਵੱਡੀਆਂ ਦੇਣਾਂ ਨੇ, ਲਾਲ ਬਹਾਦਰ ਸ਼ਾਸਤਰੀ ਦਾ ਜੀਵਨ, ਲਾਲਾ ਲਾਜਪਤ ਰਾਏ ਜੀ ਦਾ ਜੀਵਨ, ਸਾਨੂੰ ਉਹਨਾਂ ਦੇ ਜੀਵਨ ਇੱਕ ਸਿੱਖਿਆ ਦਿੰਦੇ ਨੇ। ਤੇ ਅੱਜ ਮੈਂ ਸਮਝਦਾ ਜਿੱਥੇ ਅੱਜ ਦੇਸ਼ ਭਗਤ ਯਾਦਗਾਰੀ ਸੁਸਾਇਟੀ ਪੰਜਾਬ, ਮੈਂ ਤਾਂ ਭੈਣ ਜੀ ਤੁਹਾਨੂੰ ਇਹ ਵੀ ਬੇਨਤੀ ਕਰਦਾ, ਇਹਦੇ ਤੁਸੀਂ ਮੁੱਖ ਸਰਪ੍ਰਸਤ ਬਣੋ ਤੇ ਤੁਹਾਡੀ ਅਗਵਾਈ ਦੇ ਵਿੱਚ ਅਸੀਂ ਸਾਰੇ ਚੱਲੀਏ। ਇਹ ਵੀ ਸਾਡੀ ਬੇਨਤੀ ਹੈ ਕਿ ਤੁਸੀਂ ਪ੍ਰਵਾਨ ਕਰੋ ਇਹ ਕਿ ਤੁਸੀਂ ਇਹਦੇ ਮੁੱਖ ਸਰਪ੍ਰਸਤ ਹੋ, ਅਸੀਂ ਜੋ ਤੁਸੀਂ ਗਾਈਡ ਕਰੋਗੇ ਅਸੀਂ ਉਹਦੇ ਮੁਤਾਬਕ ਅੱਗੇ ਚੱਲਾਂਗੇ, ਕਿਉਂਕਿ ਅੱਜ ਲੋੜ ਹੈ, ਅੱਜ ਮੈਂ ਸਮਝਦਾ ਤੁਹਾਡੇ ਵਰਗੇ ਸੰਘਰਸ਼ੀਲ ਨੇਤਾ ਦੀ ਲੋੜ ਹੈ, ਕਿਉਂਕਿ ਜਦ ਵੀ ਕਿਤੇ ਇਹਨਾਂ ਨੂੰ ਇੱਧਰ ਉੱਧਰ ਲੱਗਿਆ ਤੇ ਇਹਨਾਂ ਨੇ ਹਮੇਸ਼ਾ ਉਹ ਗੱਲ ਅੱਗੇ ਹੋ ਕੇ ਕੀਤੀ ਹੈ, ਚਾਹੇ ਅੱਗੇ ਕੋਈ ਵੀ ਹੋਵੇ, ਕੋਈ ਪਰਵਾਹ ਨਹੀਂ। ਇਹ ਹੈ ਮੈਡਮ ਰਜਿੰਦਰ ਕੌਰ ਭੱਠਲ। ਅੱਜ ਮੈਂ ਸਮਝਦਾ ਜਿੱਥੇ ਅਸੀਂ ਰਾਸ਼ਟਰਪਿਤਾ ਨੂੰ ਯਾਦ ਕਰ ਰਹੇ ਹਾਂ, ਅੱਜ ਤੁਸੀਂ ਇਹ ਦੇਖੋ ਸਾਰੇ ਵਰਕਰ ਸਾਥੀ ਸਾਰੇ ਅੱਜ ਬੈਠੇ ਨੇ। ਅੱਜ ਅਸੀਂ ਕੁਝ ਦੇਸ਼ ਭਗਤਾਂ ਨੂੰ ਸਨਮਾਨ ਵੀ ਕਰਾਵਾਂਗੇ। ਵੱਡੀ ਗੱਲ ਆ ਕਿ ਆਹ ਮੈਡਲ ਜਿਹੜਾ ਬਣਾ ਕੇ ਲਿਆਂਦਾ ਮਹਾਤਮਾ ਗਾਂਧੀ ਜੀ ਦਾ, ਇਹ ਜਿੰਨੇ ਸਾਥੀ ਆਇਆ ਸਾਰਿਆਂ ਦੇ ਗਲਾਂ 'ਚ ਪੈਣਾ। ਇਹ ਨਿਸ਼ਾਨੀ ਹੈ ਮੈਂਬਰਸ਼ਿਪ ਸਮਝੋ ਕਿ ਅਸੀਂ ਦੇਸ਼ ਭਗਤ ਯਾਦਗਾਰੀ ਸੁਸਾਇਟੀ, ਇਹ ਸਾਰਿਆਂ ਦੇ ਗਲਾਂ 'ਚ ਪੈਣਾ, ਇਹ ਸਾਰਿਆਂ ਦੇ ਦਫ਼ਤਰ 'ਚ ਟੰਗਿਆ ਹੋਵੇ ਤੇ ਜਦ ਆਉਣਾ ਇਹ ਪਾ ਕੇ ਆਉਣਾ, ਸਾਰਿਆਂ ਦੇ ਪੈਣਾ, ਕਿਉਂਕਿ ਇਹ ਆਉਣ ਵਾਲੇ ਸਮੇਂ 'ਚ ਹਰ ਮਹੀਨੇ ਦੇਸ਼ ਭਗਤ ਯਾਦਗਾਰੀ ਸੁਸਾਇਟੀ ਦੀ ਜੰਗੀ ਜੀ, ਜੰਗੀ ਜੀ ਕਿੱਥੇ ਨੇ?
ਤੇ ਅਸੀਂ ਉਹਦੀ ਮੀਟਿੰਗ ਕਰਿਆ ਕਰਨੀ ਆ, ਹਰ ਮਹੀਨੇ ਮੀਟਿੰਗ ਕਰਾਂਗੇ। ਸਾਰੇ ਆਪਣੇ ਨਾਂ ਤੇ ਨੰਬਰ ਲਿਖਾ ਕੇ ਜਾਇਓ, ਮੈਂ ਸਾਰਿਆਂ ਦੇ ਪ੍ਰੈਸ ਨੂੰ ਵੀ ਭੇਜਾਂਗਾ। ਹਰ ਮਹੀਨੇ ਮੀਟਿੰਗ ਕਰਿਆ ਕਰਾਂਗੇ, ਕਿਉਂਕਿ ਉਸ ਦਿਨ ਮੀਟਿੰਗ ਦੇ ਵਿੱਚ ਇਹ ਹੋਇਆ ਸੀ ਕਿ ਜ- ਉਹ ਜਦ ਸਾਰੇ ਹੀ ਵਰਕਰ ਤਿਆਰ ਹੋ ਗਏ, ਅਸੀਂ ਕਿਹਾ ਵੀ ਹਰ ਮਹੀਨੇ ਇੱਕ ਵਰਕਰ ਚਾਹ ਦਾ ਕੱਪ ਫੜਾਵੇ, ਬਿਸਕੁਟ ਖਿਲਾਵੇ, ਅਸੀਂ ਉਹਦੇ ਮੀਟਿੰਗ ਕਰਾਂਗੇ। ਉਹ ਸਾਰੇ ਹੀ ਕਹਿਣ ਜੀ ਮੈਂ ਤਿਆਰ ਹਾਂ, ਮੈਂ ਤਿਆਰ ਹਾਂ। ਤੇ ਆਈਂ ਬੜਾ ਬੜਾ ਮਤਲਬ ਉਤਸ਼ਾਹ, ਇੱਕ ਅੱਛੀ ਭਾਵਨਾ ਕਿ ਹਰ ਮਹੀਨੇ ਮੀਟਿੰਗ ਕਰਿਆ ਕਰਾਂਗੇ ਦੇਸ਼ ਭਗਤ ਯਾਦਗਾਰੀ ਸੁਸਾਇਟੀ ਦੀ। ਤੇ ਇੱਕ ਭੈਣ ਜੀ ਸਾਡੀ ਹੋਰ ਬੇਨਤੀ ਹੈ ਕਿ ਸਾਰਿਆਂ ਨੂੰ ਅ, ਬੱਸਾਂ ਭਰ ਕੇ ਅਸੀਂ ਲੁਧਿਆਣੇ ਤੋਂ, ਸਾਰੇ ਸ਼ਹਿਰਾਂ ਤੋਂ, ਕਿਉਂਕਿ ਸਾਰੇ ਸ਼ਹਿਰਾਂ 'ਚ ਉਹ ਲੋਕ ਬੈਠੇ ਨੇ ਸੱਚੇ ਸੁੱਚੇ ਕਾਂਗਰਸ ਪਾਰਟੀ ਦੇ ਉਹ ਯੋਧੇ, ਕਿ ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਦੀ ਸਮਾਧੀ ਤੇ ਜਾ ਕੇ ਵੀ ਪਛਤਾਵਾ ਕਰੀਏ। ਆ ਜਿਹੜੇ ਲੋਕ ਇੱਧਰਲੇ ਉੱਧਰਲੇ ਲਿਆ ਕੇ ਪਾਰਟੀ 'ਚ ਵੜ ਕੇ ਪਾਰਟੀ ਦੀਆਂ ਉੱਚੀਆਂ ਸੁੱਚੀਆਂ ਪਰੰਪਰਾਵਾਂ ਨੂੰ ਕਲੰਕਿਤ ਕਰ ਰਹੇ ਨੇ, ਉਹਨਾਂ ਤੋਂ ਕਾਂਗਰਸ ਨੂੰ ਬਚਾਈਏ। ਉਹਨਾਂ ਤੋਂ ਅੱਜ ਕਾਂਗਰਸ ਨੂੰ ਬਚਾਉਣ ਦੀ ਲੋੜ ਹੈ, ਪਾਰਟੀ ਨੂੰ ਬਚਾਉਣ ਦੀ।
ਠੀਕ।